ਜੀ, ਇਹ ਤਿੰਨ ਤਰੀਕ ਨੂੰ ਪਰਸੋਂ ਸ਼ਾਮ ਦਾ ਟਾਈਮ ਹੋਣਾ, ਦੁਪਹਿਰ ਬਾਅਦ ਸਾਨੂੰ ਇਤਲਾਹ ਮਿਲੀ ਸੀ ਕਿ ਹੰਡਾਇਆ ਦੇ ਨੇੜੇ ਕੋਈ ਫਾਇਰਿੰਗ ਇਨਸੀਡੈਂਟ ਹੋਇਆ ਹੈ ਤੇ ਕੋਈ ਗਰੁੱਪ ਹੈਗੇ ਜਿਨ੍ਹਾਂ ਨੇ ਆਪਸ ਦੇ ਵਿੱਚ ਲੜਾਈ ਝਗੜਾ ਕੀਤਾ। ਤੁਰੰਤ ਹੀ ਸਾਡੀ ਪੈਟਰੋਲਿੰਗ ਪਾਰਟੀਆਂ ਐਂਡ ਚੌਂਕੀ, ਸੀਆਈਏ ਐਂਡ ਥਾਣੇ ਦੀ ਟੀਮਸ ਉੱਥੇ ਪਹੁੰਚ ਗਈ ਸੀਗੀ। ਸਾਡੇ ਡੀਐਸਪੀ ਬਰਨਾਲਾ ਮੌਕੇ ਤੇ ਪਹੁੰਚ ਗਏ ਸੀਗੇ। ਸੈਂਸਿਟਿਵਿਟੀ ਨੂੰ ਦੇਖਦੇ ਹੋਏ we registered the F I R instantly and ਇਹਦੇ ਵਿੱਚ ਸਾਡੀ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਹੇਠ ਸੰਦੀਪ ਮੰਡ ਜੀ ਐਂਡ ਡੀਐਸਪੀਡੀ ਰਜਿੰਦਰਪਾਲ ਜੀ, D S P Barnala Satvir Singh, incharge C I A Baljit Singh, S H O and cyber technical teams, ਤੁਰੰਤ ਫੌਰੀ ਤੌਰ ਤੇ ਟੀਮਸ ਐਕਟੀਵੇਟ ਹੋ ਗਈ ਥੀ ਐਂਡ ਉਹਦੇ ਵਿੱਚ ਹੀ ਕੰਮ ਕਰਦੇ ਹੋਏ ਅਸੀਂ ਇਹ ਜਿਹੜੇ ਬੰਦੇ ਸੀਗੇ ਇਹਨਾਂ ਨੂੰ ਟਰੇਸ ਕੀਤਾ। ਅਸੀਂ ਹਾਲੇ ਤੱਕ ਪੰਜ ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ। ਇਹਦੇ ਵਿੱਚ ਇੱਕ ਕਰਨਵੀਰ ਹੈ, ਰੋਹਿਤ ਹੈ, ਇਹ ਦੋਨੋਂ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਹੈ ਐਂਡ ਇੱਕ ਗਗਨਦੀਪ ਹੈ, ਦੀਪਕ ਤੇ ਨਿਰਮਲਜੀਤ ਸਿੰਘ, ਇਹ ਬਰਨਾਲੇ ਦੇ ਰਹਿਣ ਵਾਲੇ ਹੈ। ਇਹ ਜੋ ਸਾ- ਹਾਲੇ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਹੈਗਾ ਕਿ ਇਹਦੇ ਵਿੱਚੋਂ ਕਈ ਬੰਦੇ ਕੇਸਵਾਰ ਨੇ ਜੋ ਪੁਰਾਣੇ ਮੁਕੱਦਮੇ ਹੋਏ ਹੈ। ਇਹਨਾਂ ਦੀ ਲਾਗ ਡਾਟ ਪੁਰਾਣੀ ਚਲਦੀ ਆਂਦੀ ਹੈ ਤੇ ਉਸ ਦਿਨ ਤਿੰਨ ਤਰੀਕ ਨੂੰ ਇੱਥੇ ਕੋਰਟ ਦੇ ਵਿੱਚ ਕਿ ਪੁਰਾਣੇ ਕੇਸ ਦੇ ਵਿੱਚ ਇਹਨਾਂ ਦੀ ਪੇਸ਼ੀ ਸੀਗੀ। ਪਹਿਲਾਂ ਇਹਨਾਂ ਦੀ ਇੱਥੇ ਵੀ ਲਾਗ ਡਾਟ ਹੋਈ, ਕੋਈ ਕਹਾ ਸੁਣੀ ਹੋਈ, ਬਟ ਇੱਥੇ ਪੁਲਿਸ ਪ੍ਰੈਜ਼ੈਂਸ ਕਾਫੀ ਦੇਖਦੇ ਹੋਏ ਹੀ ਇੱਥੋਂ ਨਿਕਲ ਗਏ ਸੀ। ਫਿਰ ਇਹਨਾਂ ਨੇ ਹਾਈਵੇ ਤੇ ਜਾ ਕੇ ਹੰਡਾਇਆ ਦੇ ਨੇੜੇ ਆਪਸ ਦੇ ਵਿੱਚ ਲੜਾਈ ਝਗੜਾ ਕੀਤਾ ਤੇ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਹੈ ਜੀ ਪੰਜਾਂ ਨੂੰ। ਤੇ ਰਿਕਵਰੀ ਦੇ ਤੌਰ ਤੇ ਸਾਨੂੰ ਇੱਕ ਬੱਤੀ ਬੋਰ ਦਾ ਰਿਵਾਲਵਰ ਦੇਸੀ illegal country made weapon recover ਹੋਇਆ ਹੈ ਤੇ ਤਿੰਨ ਲਾਈਵ ਕਾਰਟ੍ਰਿਜਸ ਐਂਡ ਦੋ ਖਾਲੀ ਖੋਲ ਵੀ ਬ- ਅਵੇ- ਬਰਾਮਦ ਹੋਏ ਆ। ਇਹਦੇ ਨਾਲ ਨਾਲ ਇਹ ਪਤਾ ਲੱਗਿਆ ਹੈਗਾ ਇਹ ਡਰੱਗਸ ਦਾ ਕੰਮ ਵੀ ਕਰਦੇ ਆ ਤੇ ਐਨਡੀਪੀਐਸ ਦਾ ਸੈਕਸ਼ਨ ਵੀ ਐਡ ਹੋਇਆ ਹੈਗਾ ਐਂਡ ਇੱਕ ਸੌ ਪੰਦਰਾਂ ਇੰਟੌਕਸੀਕੇਟਿਡ ਟੈਬਲੇਟਸ ਹਾਲ ਕੀ ਘੜੀ ਅਸੀਂ ਰਿਕਵਰ ਕਰ ਚੁੱਕੇ ਹਾਂ ਇਹਨਾਂ ਤੋਂ। ਜਿਹੜੇ ਇਹਨਾਂ ਦੇ ਐਂਟੀਸੀਡੈਂਟਸ ਹੈ, ਇਹ ਜਿਹੜੇ ਬੰਦੇ ਅਸੀਂ ਫੜੇ ਹੈ, ਜੋ ਕਰਨਵੀਰ ਮੁਕਤਸਰ ਦਾ ਰਹਿਣ ਵਾਲਾ, ਇਹਦੇ ਤੇ ਚਾਰ ਐਫ ਆਈ ਆਰਸ ਹਾਲ ਕੀ ਘੜੀ ਜੋ ਸਾਨੂੰ ਪਤਾ ਲੱਗਿਆ ਹੈਗਾ, they are already there on him। ਇੱਕ ਗਗਨਦੀਪ ਹੈ, ਇਹਦੇ ਤੇ ਇੱਕ ਪਰਚਾ ਹੈਗਾ। ਦੀਪਕ ਹੈਗਾ ਜੀ, ਇਹਦੇ ਤੇ ਛੇ ਪਰਚੇ ਦਰਜ ਨੇ ਐਂਡ ਇੱਕ ਨਿਰਮਲਜੀਤ ਨਿਰਮਲ ਹੈਗਾ, ਇਹਦੇ ਤੇ ਵੀ ਛੇ ਪਰਚੇ ਦਰਜ ਨੇ। ਤੋਂ ਇਹਨਾਂ ਦੇ ਕ੍ਰਿਮੀਨਲ ਪਾਸਟ ਹੈ। ਇਹਨਾਂ ਨੇ ਆਪ ਆਪਣੇ ਹੀ ਗੈਂਗਸ ਬਣਾਏ ਹੋਏ ਆ, ਗਿਰੋਹ ਬਣਾਏ ਹੋਏ ਸੀਗੇ ਜੋ ਲੋਕਲੀ ਇਹਨਾਂ ਨੇ ਇਲੀਗਲ ਕੰਮ ਦੇ ਵਾਸਤੇ ਇਹ ਇੱਕ ਦੂਜੇ ਦਾ ਸਪੋਰਟ ਕਰਦੇ ਸੀਗੇ ਤੇ ਅਸੀਂ ਇਹ ਪ- ਪੰਜ ਬੰਦੇ ਫੜ ਲਏ। ਬਾਕੀ ਵੀ ਸਾਨੂੰ ਪਤਾ ਲੱਗਿਆ, our raiding teams are out and ਛੇਤੀ ਉਹਨਾਂ ਨੂੰ ਅਸੀਂ ਫੜ ਲਾਂਗੇ।
ਸਰ, ਬਰਨਾਲਾ ਤੇ ਮੁਕਤਸਰ ਦਾ ਕਿਸ ਤਰ੍ਹਾਂ ਦਾ ਮੇਲ ਕਿਸ ਤਰ੍ਹਾਂ ਹੋਇਆ?
ਜੀ, ਪੁਰਾਣਾ ਜਿੱਦਾਂ ਮੈਂ ਤੁਹਾਨੂੰ ਦੱਸਿਆ, ਇੱਕ ਦੋ ਹਜ਼ਾਰ ਵੀਹ ਦੀ ਐਫ ਆਈ ਆਰ ਹੈਗੀ ਜਿਹਦੇ ਵਿੱਚ ਇਹ ਕੇਸਵਾਰ ਹੈਗੇ। ਉਹਦੇ ਵਿੱਚ ਵੀ ਲਿੰਕਸ ਆਏ ਸੀਗੇ, ਇਹਨਾਂ ਨੂੰ ਜੇਲ੍ਹ ਵੀ ਭੇਜਿਆ ਸੀਗਾ ਤੇ ਉਸ ਟਾਈਮ ਤੋਂ ਇਹਨਾਂ ਦੀ ਲਾਗ ਡਾਟ ਚੱਲਦੀ ਆ ਆਪਸ 'ਚ।
ਉਧਰ ਮੇਨ ਲੜਾਈ ਦਾ ਕੀ ਨਿਕਲ ਰਿਹਾ?
ਜੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਜੀ ਇਹ ਜੇਲ੍ਹ ਦੇ ਵਿੱਚੋਂ ਹੀ ਜੋ ਹਾਲ ਕੀ ਘੜੀ ਪਤਾ ਲੱਗਿਆ ਹੈ ਕਿ ਉਸ ਟਾਈਮ ਤੋਂ ਹੀ ਲਾਗ ਡਾਟ ਇਹਨਾਂ ਦੀ ਚੱਲਦੀ ਹੈਗੀ ਤੇ ਜਿੱਦਾਂ ਇਹ ਉਸ ਦਿਨ ਹੀ ਆਮਣੇ ਸਾਹਮਣੇ ਹੋ ਗਏ, because court hearing ਸੀਗੀ, ਸਾਰਿਆਂ ਦੀ ਇੱਥੇ ਪ੍ਰੈਜ਼ੈਂਸ ਸੀਗੀ ਤੇ ਉਸ ਟਾਈਮ ਫਿਰ ਇਹਨਾਂ ਦੀ ਕਹਾ ਸੁਣੀ ਹੋ ਗਈ।
ਤੇ ਉਹ ਕਾਰਨ ਹਾਲ ਕੀ ਘੜੀ ਪਤਾ ਲੱਗਿਆ।
ਸਰ, ਜਿਹੜਾ ਅਸਲਾ ਹੈਗਾ ਜੀ, ਉਹਦੇ ਬਾਰੇ ਵੀ ਪਤਾ ਕਰੋਗੇ ਕਿੱਥੋਂ ਲਿਆਂਦਾ ਜੀ?
ਜੀ ਬਿਲਕੁਲ ਪਤਾ ਕਰਾਂਗੇ, ਬੈਕਵਰਡ ਦੇ ਵਿੱਚ ਜਾਵਾਂਗੇ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਨਸ਼ੇ ਦਾ ਵੀ ਸਾਨੂੰ ਪਤਾ ਲੱਗਿਆ ਹੈ ਤੇ ਰਿਕਵਰੀ ਵੀ ਹੋਈ ਹੈ, ਉਹਦੇ ਵਿੱਚ ਵੀ ਬੈਕਵਰਡ ਫਾਰਵਰਡ ਲਿੰਕੇਜਸ ਐਸਟੈਬਲਿਸ਼ ਕਰਾਂਗੇ। ਜਿਹੜਾ ਕਿ ਅਸਲਾ ਮਿਲਿਆ ਹੈ, ਉਹਦੇ ਵਿੱਚ ਵੀ ਅਸੀਂ ਪਿੱਛੇ ਤੱਕ ਜਾਵਾਂਗੇ, ਕਿੱਥੋਂ ਲੈ ਕੇ ਆਏ ਹਾਂ, ਕੀ ਲੀਡਸ ਹੈ।
ਸਰ, ਰਿਮਾਂਡ ਵੀ ਹਾਸਲ ਕੀਤਾ ਜੀ?
ਹਾਂਜੀ ਹਾਂ, ਬਿਲਕੁਲ, ਅਸੀਂ ਰਿਮਾਂਡ ਤੇ ਲੈ ਕੇ ਇਹਨਾਂ ਦੀ ਫੁੱਲ ਇੰਟਰੋਗੇਸ਼ਨ ਕੀਤੀ ਜਾਊਗੀ ਜੀ।